ਪੰਜਾਬ ਸਰਕਾਰ ਵੱਲੋਂ ਨਸ਼ਿਆਂ ਅਤੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਬਣਾਏ ਗਏ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ Fazilka ਦੇ ਮੁਖੀ ਨੂੰ ਵਿਜੀਲੈਂਸ ਵਿਭਾਗ ਨੇ ਇੱਕ ਲੱਖ ਰੁਪਏ ਰਿਸ਼ਵਤ ਲੈਣ ਦੇ ਆਰੋਪ ਵਿੱਚ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਉਸ ਦੇ ਘਰ ਦੀ ਤਲਾਸ਼ੀ ਦੌਰਾਨ ਉਸ ਦੇ ਘਰੋਂ ਨੌ ਸੌ ਦਸ ਗ੍ਰਾਮ ਡੋਡਾ ਪੋਸਤ, ਇੱਕ ਪਿਸਟਲ ਬੱਤੀ ਬੋਰ, ਮੈਗਜ਼ੀਨ ਇੱਕ ਤੇ ਪੰਜ ਜਿੰਦਾ ਰੌਂਦ ਬੱਤੀ ਬੋਰ ਵੀ ਬਰਾਮਦ ਹੋਏ। ਆਰੋਪੀ ਦੇ ਖਿਲਾਫ ਦੋ ਅਲੱਗ-ਅਲੱਗ ਧਾਰਾਵਾਂ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਦੇ ਐਸਐਸਪੀ ਹਰਗੋਬਿੰਦ ਸਿੰਘ ਨੇ ਦੱਸਿਆ ਕਿ ਮੁੱਦਈ ਗੁਰਲਾਲ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਪਿੰਡ ਗੋਧੇਵਾਲਾ ਮੋਗਾ ਨੇ ਦੱਸਿਆ ਕਿ ਉਸ ਦੇ ਖਿਲਾਫ ਮੁਕੱਦਮਾ ਨੰਬਰ ਉੱਨੀ ਗਿਆਰਾਂ ਬਾਰਾਂ ਦੋ ਹਜ਼ਾਰ ਅਠਾਰਾਂ ਐਨਡੀਪੀਐਸ ਐਕਟ ਦੇ ਅਧੀਨ ਸਟੇਟ ਆਪਰੇਸ਼ਨ ਸੈੱਲ ਵਿੱਚ ਦਰਜ ਹੋਇਆ ਸੀ, ਜਿਸ ਦੌਰਾਨ ਉਸ ਦੀ ਘਰ ਦੀ ਤਲਾਸ਼ੀ ਵਿੱਚੋਂ ਰਜਵੰਤ ਸਿੰਘ ਮੁੱਖ ਅਫਸਰ ਥਾਣਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਮੁੱਦੇ ਦੀ ਘਰ ਦੀ ਤਲਾਸ਼ੀ ਲਈ ਗਈ, ਜਿਸ ਵਿੱਚ ਉਸ ਦਾ ਲਾਇਸੈਂਸੀ ਪਿਸਟਲ ਬੱਤੀ ਬੋਰ ਸਮੇਤ ਇੱਕ ਮੈਗਜ਼ੀਨ ਅਤੇ ਪੰਜ ਜਿੰਦਾ ਕਾਰਤੂਸ ਰਜਵੰਤ ਸਿੰਘ ਵੱਲੋਂ ਉਸ ਦੇ ਘਰੋਂ ਲਿਜਾਏ ਗਏ ਸੀ, ਜਿਸ ਦਾ ਮੁਕੱਦਮੇ ਨਾਲ ਕੋਈ ਤਾਲੁਕ ਵਾਸਤਾ ਨਹੀਂ ਸੀ ਅਤੇ ਮੁਕੱਦਮੇ ਵਿੱਚ ਸ਼ਾਮਿਲ ਵੀ ਨਹੀਂ ਕੀਤੇ ਗਏ ਸੀ। ਮੁੱਦਈ ਦੇ ਜ਼ਮਾਨਤ ਤੋਂ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਐਸਆਈ ਰਜਵੰਤ ਸਿੰਘ ਉਸ ਦੇ ਘਰੋਂ ਉਸ ਦਾ ਪਿਸਟਲ ਅਤੇ ਬਾਕੀ ਸਮਾਨ ਲੈ ਗਿਆ ਹੈ। ਇਸ ਸੰਬੰਧੀ ਜਦੋਂ ਰਜਵੰਤ ਸਿੰਘ ਨੂੰ ਉਹ ਮਿਲਿਆ ਅਤੇ ਪੁੱਛਿਆ ਕਿ ਉਸ ਦਾ ਪਿਸਟਲ ਕਿੱਥੇ ਆ, ਰਜਵੰਤ ਸਿੰਘ ਵੱਲੋਂ ਦੱਸਿਆ ਗਿਆ ਕਿ ਉਸ ਦਾ ਪਿਸਟਲ ਉਸ ਦੇ ਕੋਲ ਹੈ, ਜੇਕਰ ਉਹ ਉਸ ਨੂੰ ਤਿੰਨ ਲੱਖ ਰੁਪਏ ਦੇਵੇਗਾ ਤਾਂ ਹੀ ਪਿਸਟਲ ਵਾਪਸ ਮਿਲੇਗਾ। ਰਜਵੰਤ ਸਿੰਘ ਨਾਲ ਮੁੱਦਈ ਦਾ ਸੌਦਾ ਦੋ ਲੱਖ ਰੁਪਏ ਵਿੱਚ ਤੈਅ ਹੋ ਗਿਆ। ਜਦੋਂ ਰਜਵੰਤ ਸਿੰਘ ਨੂੰ ਮੁੱਦਈ ਨੇ ਪਹਿਲੀ ਕਿਸ਼ਤ ਇੱਕ ਲੱਖ ਰੁਪਏ ਦੇਣ ਲਈ ਬੁਲਾਇਆ ਤਾਂ ਸਰਕਾਰੀ ਗਵਾਹਾਂ ਚਰਨਜੀਤ ਸਿੰਘ ਏਡੀਓ ਫਿਰੋਜ਼ਪੁਰ ਅਤੇ ਅਮਿਤ ਥਿੰਦ ਕਲਰਕ ਦਫ਼ਤਰ ਜ਼ਿਲ੍ਹਾ ਖੁਰਾਕ ਅਤੇ ਸਪਲਾਈ ਕੰਟਰੋਲਰ ਫਿਰੋਜ਼ਪੁਰ ਦੀ ਹਾਜ਼ਰੀ ਵਿੱਚ ਵਿਜੀਲੈਂਸ ਵਿਭਾਗ ਨੇ ਆਰੋਪੀ ਰਜਵੰਤ ਸਿੰਘ ਨੂੰ ਰੰਗੇ ਹੱਥੋਂ ਰਿਸ਼ਵਤ ਲੈਣ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕਰ ਲਿਆ। ਦੋਸ਼ੀ ਦੇ ਘਰ ਤਲਾਸ਼ੀ ਲੈਣ ਤੇ ਉਸ ਦੇ ਘਰੋਂ ਗੁਰਲਾਲ ਸਿੰਘ ਦਾ ਬੱਤੀ ਬੋਰ ਪਿਸਟਲ, ਇੱਕ ਮੈਗਜ਼ੀਨ, ਪੰਜ ਜਿੰਦਾ ਰੌਂਦ ਬੱਤੀ ਬੋਰ ਦੇ ਬਰਾਮਦ ਹੋਏ। ਇਸ ਤੋਂ ਇਲਾਵਾ ਆਰੋਪੀ ਦੇ ਘਰੋਂ ਤਲਾਸ਼ੀ ਦੌਰਾਨ ਨੌ ਸੌ ਦਸ ਗ੍ਰਾਮ ਡੋਡਾ ਪੋਸਤ ਵੀ ਬਰਾਮਦ ਹੋਇਆ, ਜਿਸ ਕਾਰਨ ਦੋਸ਼ੀ ਐਸਆਈ ਰਜਵੰਤ ਸਿੰਘ ਵਿਰੁੱਧ ਐਨਡੀਪੀਐਸ ਐਕਟ ਅਤੇ ਆਰਮ ਐਕਟ ਦੇ ਤਹਿਤ ਜ਼ਿਲ੍ਹਾ Fazilka ਦੇ ਜਲਾਲਾਬਾਦ ਥਾਣਾ 'ਚ ਦਰਜ ਮੁਕੱਦਮਾ ਕੀਤਾ ਗਿਆ ਹੈ। ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਗੁਰਲਾਲ ਸਿੰਘ ਵਾਸੀ ਮੋਗਾ ਨੇ ਸਾਨੂੰ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਖਿਲਾਫ ਇੱਕ ਮੁਕੱਦਮਾ ਨੰਬਰ ਉੱਨੀ ਅਧੀਨ ਧਾਰਾ ਅਠਾਰਾਂ ਐਨਡੀਪੀਐਸ ਮਿਤੀ ਗਿਆਰਾਂ ਬਾਰਾਂ ਅਠਾਰਾਂ ਨੂੰ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ Fazilka ਦੇ ਥਾਣੇ ਵੱਲੋਂ ਦਰਜ ਰਜਿਸਟਰ ਕੀਤਾ ਗਿਆ ਸੀ ਅਤੇ ਇਸ ਮੁਕੱਦਮੇ ਦੇ ਸੰਬੰਧ ਵਿੱਚ ਉਸੇ ਥਾਣੇ ਦਾ ਐਸ ਐਚ ਓ ਰਜਵੰਤ ਸਿੰਘ ਨੇ ਉਸ ਦੀ ਘਰ ਦੀ ਤਲਾਸ਼ੀ ਵੇਲੇ ਮੋਗੇ ਵਿਖੇ ਉਸ ਦੇ ਘਰੋਂ ਇੱਕ ਲਾਇਸੈਂਸੀ ਬੱਤੀ ਬੋਰ ਪਿਸਟਲ, ਇੱਕ ਮੈਗਜ਼ੀਨ ਅਤੇ ਪੰਜ ਜਿੰਦਾ ਕਾਰਤੂਸ ਜਿਹੜਾ ਆਪਣੇ ਨਾਲ ਲੈ ਗਿਆ ਸੀਗਾ ਤੇ ਉਸ ਦੇ ਇਹ ਜਿਹੜੇ ਅਸਲਾ ਐਮੂਨੀਸ਼ਨ ਹੈ ਉਸ ਦੇ ਮੁਕੱਦਮੇ ਵਿੱਚ ਸ਼ੋਅ ਨਹੀਂ ਸੀ ਕੀਤਾ। ਜਦੋਂ ਇਹ ਗੁਰਲਾਲ ਸਿੰਘ ਜੇਲ੍ਹ ਚੋਂ ਬਾਹਰ ਆਇਆ ਤਾਂ ਇਸ ਨੇ ਰਜਵੰਤ ਸਿੰਘ ਨੂੰ ਪੁੱਛਿਆ ਕਿ ਮੇਰਾ ਅਸਲਾ ਅਸਲਾ ਜਿਹੜਾ ਐਮੂਨੀਸ਼ਨ ਤੂੰ ਲੈ ਗਿਆ ਸੀ, ਉਹ ਕਿੱਥੇ ਹੈ? ਤਾਂ ਰਜਵੰਤ ਸਿੰਘ ਨੇ ਕਿਹਾ ਕਿ ਉਹ ਅਸਲਾ ਐਮੂਨੀਸ਼ਨ ਮੇਰੇ ਕੋਲ ਹੀ ਹੈ, ਮੈਂ ਤੇਰਾ ਮੁਕੱਦਮੇ ਵਿੱਚ ਇਹ ਅਸਲਾ ਐਮੂਨੀਸ਼ਨ ਨਹੀਂ ਪਾਇਆ। ਜੇ ਤੂੰ ਇਹ ਅਸਲਾ ਐਮੂਨੀਸ਼ਨ ਸਾਡੇ ਮੇਰੇ ਤੋਂ ਵਾਪਸ ਲੈਣਾ ਹੈ ਤਾਂ ਇਸ ਤੇ ਤਿੰਨ ਲੱਖ ਰੁਪਏ ਤੈਨੂੰ ਜਿਹੜੇ ਆ ਬਤੌਰ ਰਿਸ਼ਵਤ ਮੈਨੂੰ ਦੇਣੇ ਪੈਣੇ ਆ। ਉਹਨੇ ਜਿਹੜਾ ਇਸ ਮੁਕੱਦਮੇ ਦਾ ਸਾਡੇ ਦਾ ਗੁਰਲਾਲ ਸਿੰਘ ਮਦਈ ਆ, ਉਸਨੇ ਇਹਦੇ ਤਰਲੇ ਮਿੰਨਤੇ ਕੀਤੇ ਤਾਂ ਦੋ ਲੱਖ 'ਚ ਇਹਨਾਂ ਦਾ ਸੌਦਾ ਤੈਅ ਹੋਇਆ। ਤਾਂ ਕੱਲ੍ਹ ਦੀ ਡੇਟ ਹੈ ਪੰਜ ਤਰੀਕ, ਜਦੋਂ ਇਹ ਜਿਹੜਾ ਦੋਸ਼ੀ ਰਜਵੰਤ ਸਿੰਘ ਇਸ ਮੁਕੱਦਮੇ ਦਾ, ਉਹ ਇਸ ਤੋਂ ਰਿਸ਼ਵਤ ਲੈਣ ਜਿਹੜਾ ਆਪਣੀ ਕਾਰ ਸਵਿਫਟ ਦੇ ਵਿੱਚ ਗੋਲੂਕਾ ਮੋੜ ਦੇ ਕੋਲ ਜਿਹੜਾ ਪਿੰਡੀ ਪਿੰਡ ਹੈ, ਉੱਥੇ ਸ਼ਾਮ ਦੇ ਕਰੀਬ ਸਵਾ ਅੱਠ ਵਜੇ ਇਸ ਤੋਂ ਰਿਸ਼ਵਤ ਦੇ ਪੈਸੇ ਜਦੋਂ ਲੈਣ ਆਇਆ ਤਾਂ ਉਸ ਵੇਲੇ ਮੌਕੇ ਤੇ ਸਾਡੀ ਵਿਜੀਲੈਂਸ ਟੀਮ ਨੇ ਗੁਰਿੰਦਰਜੀਤ ਸਿੰਘ ਡੀਐਸਪੀ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਅਤੇ ਹੋਰ ਸਾਡੀ ਜਿਹੜੀ ਵਿਜੀਲੈਂਸ ਬਿਊਰੋ ਨੇ ਆਪਣਾ ਟਰੈਪ ਲਗਾਇਆ ਸੀ। ਜਦੋਂ ਇਸ ਦੇ ਉਸ ਤੋਂ ਪੈਸੇ ਇੱਕ ਲੱਖ ਰੁਪਏ ਹਾਸਲ ਕੀਤੇ ਤਾਂ ਸਾਡੀ ਟੀਮ ਨੇ ਇਸ ਨੂੰ ਉੱਥੇ ਮੌਕੇ ਤੇ ਕਾਬੂ ਕਰ ਲਿਆ। ਤਾਂ ਇਸ ਦੇ ਪਾਸੋਂ ਉਸ ਵੇਲੇ ਜਿਹੜਾ ਚਰਨਜੀਤ ਸਿੰਘ ਏਡੀਓ ਖੇਤੀਬਾੜੀ ਵਿਭਾਗ ਫਿਰੋਜ਼ਪੁਰ ਅਤੇ ਅਮਿਤ ਥਿੰਦ ਕਲਰਕ ਡੀਐਫਸੀ ਦਫ਼ਤਰ ਫਿਰੋਜ਼ਪੁਰ, ਜੋ ਸਰਕਾਰੀ ਗਵਾਹ ਸੀਗੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ ਜਿਹੜੇ ਆ ਦੋਸ਼ੀ ਕੋਲੋਂ ਇੱਕ ਲੱਖ ਰੁਪਇਆ ਜਿਹੜਾ ਉਹਦੇ ਮੌਕੇ ਤੇ ਬਰਾਮਦ ਕੀਤਾ। ਤੇ ਇਸ ਸਬੰਧ ਚ ਮੁਕੱਦਮਾ ਨੰਬਰ ਪੰਜ ਅਧੀਨ ਧਾਰਾ ਸੱਤ ਪੀਸੀ ਐਕਟ ਫਿਰੋਜ਼ਪੁਰ ਵਿਜੀਲੈਂਸ ਬਿਊਰੋ ਦੇ ਥਾਣੇ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ, ਜੋ ਉਸ ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਇਸੇ ਸਬੰਧ 'ਚ ਜਦੋਂ ਇਸ ਦੇ ਘਰ ਦੀ ਸਾਡੀ ਵਿਜੀਲੈਂਸ ਟੀਮ ਵੱਲੋਂ ਤਲਾਸ਼ੀ ਲਈ ਗਈ ਤਾਂ ਇਸ ਦੇ ਘਰ ਦੇ ਵਿੱਚੋਂ ਬੱਤੀ ਬੋਰ ਦਾ ਇੱਕ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਇੱਕ ਮੈਗਜ਼ੀਨ, ਇਹ ਜਿਹੜਾ ਪਿਸਟ ਅਸਲਾ ਐਮੂਨੀਸ਼ਨ ਸੀ ਉਹੀ ਸੀ ਜੋ ਇਹ ਮੁਦਈ ਗੁਰਲਾਲ ਸਿੰਘ ਦੇ ਘਰੋਂ ਲੈ ਗਿਆ ਸੀ। ਇਸ ਨੇ ਆਪਣੇ ਘਰ ਜਿਹੜਾ ਨਜਾਇਜ਼ ਰੱਖਿਆ ਹੋਇਆ ਸੀ, ਉਹ ਬਰਾਮਦ ਕੀਤਾ ਅਤੇ ਉਸ ਤੋਂ ਬਿਨਾਂ ਇੱਕ ਨੌ ਸੌ ਦਸ ਗ੍ਰਾਮ ਜਿਹੜੀ ਡੋਡਾ ਪੋਸਤ ਸੀ, ਉਹ ਵੀ ਇਹਦੇ ਘਰੋਂ ਬਰਾਮਦ ਹੋਈ ਹੈ। ਤੇ ਇਹ ਜਿਹੜੇ ਦੋ ਚੀਜ਼ਾਂ ਇਹਨੇ ਨਜਾਇਜ਼ ਆਪਣੇ ਪਿਸਟਲ ਤੇ ਨਸ਼ਾ ਜਿਹੜਾ ਹੈ ਡੋਡਾ ਜਿਹੜਾ ਪੋਸਤ ਹੈ ਆਪਣੇ ਘਰ ਰੱਖੇ ਹੋਏ ਸੀ। ਇਸ ਸੰਬੰਧ ਜਿਹੜਾ ਮੁਕੱਦਮਾ ਨੰਬਰ ਚੌਦਾਂ ਅਧੀਨ ਧਾਰਾ ਪੰਦਰਾਂ ਐਸਟੀ ਟੈਕਸ ਅਤੇ ਪੱਚੀ ਆਰਮ ਐਕਟ ਥਾਣਾ ਸਿਟੀ Fazilka ਵਿਖੇ ਵੱਖਰਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਜਾਰੀ ਹੈ।